ਇਹ ਤਾਂ ਲਾ ਲਈ ਮੈਂ ਵਿੱਚ ਦਵਾਈ ਜੀ, ਜਵਾਕ ਜਿਹਾ ਆਇਆ ਹੀ ਨਹੀਂ ਹਜੇ। ਜੇ ਆ ਜੇ ਤਾਂ ਟਾਈਮ ਘੱਟ ਲੱਗਦਾ ਇਹਨੇ ਨਾਲ। ਓਹੋ, ਵਾਹਿਗੁਰੂ ਜੀ।
ਕਰ ਲਈ ਫਿਰ ਰੇਹ ਦੀ ਤਿਆਰੀ ਚਾਚਾ?
ਹਾਂ ਪੁੱਤ, ਤੈਨੂੰ ਉਡੀਕੀ ਜਾਨਾ ਮੈਂ, ਆ ਜਾ ਰੇਹ ਪਾ ਕੇ ਆਪਾਂ।
ਚਾਚਾ, ਆਪਣੇ ਕੋਲ ਕਿੰਨੇ ਕੁ ਗੱਟੇ ਪਏ ਆ ਯੂਰੀਏ ਦੇ ਵਾਧੂ?
ਆਪਣੇ ਕੋਲ ਪੁੱਤ ਸੱਤ ਅੱਠ ਗੱਟੇ ਹੈਗੇ ਆ।
ਅੱਛਾ, ਤੇ ਉਹ ਭੋਲੇ ਚਾਚੇ ਕਣ ਦੋ ਕੁ ਗੱਟੇ ਚਾਹੀਦੇ ਸੀ ਯੂਰੀਏ ਦੇ। ਉਹ ਆਂਦੇ ਸੀ ਵੀ ਜਦੋਂ ਸੁਸਾਇਟੀ 'ਚ ਮਿਲ ਗਈ ਦੇ ਦੂੰਗਾ ਤੁਹਾਨੂੰ।
ਰਹਿਣ ਦੇ, ਰਹਿਣ ਦੇ ਪੁੱਤ, ਜਵਾਬ ਦੇ ਦੇ, ਆਪਾਂ ਨੂੰ ਲੋੜ ਪਊਗੀ ਗਾਂਹ ਨੂੰ, ਕਹਿ ਸਾਡੇ ਤਾਂ ਹੈ ਨਹੀਂ ਗੀ ਰੇਹ।
ਉਹ ਚਾਚਾ ਯਾਦ ਕਰ, ਜਦੋਂ ਆਪਾਂ ਨੂੰ ਡੀਏਪੀ ਨਹੀਂ ਮਿਲਦੀ ਪਈ ਸੀ ਉਦੋਂ ਕਣਕ ਵੇਲੇ, ਤੇ ਅਗਲੇ ਨੇ ਖੜੇ ਪੈਰੀਂ ਆਪਾਂ ਨੂੰ ਰਿਸ਼ਤੇਦਾਰੀ 'ਚ ਮੰਗ ਕੇ ਦਿੱਤੀ ਸੀ।
ਉਹ ਤਾਂ ਗੱਲ ਪੁੱਤ ਤੇਰੀ
ਹੁਣ ਜਦੋਂ ਅਗਲੇ ਨੂੰ ਲੋੜ ਆ ਤੇ ਉਦੋਂ ਆਪਾਂ ਹੁਣ ਹੱਥ ਘੁੱਟੀ ਜਾਂਦੇ ਆ। ਮਰਜ਼ੀ ਆ ਹੁਣ ਤੁਹਾਡੀ, ਦੇਖ ਲਓ। ਉਹ ਤਾਂ ਆਂਦੇ ਸੀ, ਆਂਦੇ ਜਦੋਂ ਮਿਲ ਗਈ ਆਪਾਂ ਮੋੜ ਦਾਂਗੇ, ਅਗਲਾ ਤਾਂ ਆਂਦਾ ਸੀ ਮੋੜ ਦਾਂਗੇ।
ਪੁੱਤ, ਤਾਂ ਗੱਲ ਤਾਂ ਤੇਰੀ ਸਹੀ ਹੈ ਯਾਰ। ਉਹਨਾਂ ਨੇ ਆਪਣੀ ਮਦਦ ਕੀਤੀ ਹੈ ਨਾ, ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਜਦੋਂ ਚਾਚਾ ਕੋਈ ਚੀਜ਼ ਮੰਗਣੀ ਹੁੰਦੀ ਉਦੋਂ ਤੁਸੀਂ ਮੈਨੂੰ ਮੂਹਰੇ ਕਰ ਦਿੰਦੇ ਆ, ਜਦੋਂ ਕਿਸੇ ਦੀ ਮੋੜਨੀ ਹੁੰਦੀ ਆ ਉਦੋਂ ਤੁਸੀਂ ਹੱਥ ਘੁੱਟਦੇ ਆ।
ਚੱਲ ਕੋਈ ਨਾ ਪੁੱਤ, ਗਲਤੀ ਹੋ ਜਾਂਦੀ ਹੈ, ਮੈਂ ਤਾਂ ਜਵਾਬ ਦਿੱਤਾ ਗਿਆ। ਕੋਈ ਗੱਲ ਨਹੀਂ, ਤੂੰ ਕਹਿ ਦੇ, ਕਹਿ ਚੱਕ ਲਿਆਓ ਤਿੰਨ ਚਾਰ ਗੱਟੇ, ਪੰਜ ਗੱਟੇ ਜਿੰਨੇ ਚਾਹੀਦੇ ਆ।
ਉਹ ਤਾਂ ਚੱਲ ਮੈਂ ਕਹਿ
ਗੱਲ ਪੁੱਤ ਤੇਰੀ ਸਹੀ ਆ, ਉਹਨਾਂ ਨੇ ਆਪਣੀ ਔਖੇ ਵੇਲੇ ਮਦਦ ਕੀਤੀ ਆ ਨਾ, ਆਪਣੀ ਕਣਕ ਰਹਿ ਜਾਣੀ ਸੀ ਉਦੋਂ। ਹਾਂ।
ਆਪਦਾ ਨਾ ਚਾਚਾ, ਆਪਦੇ ਨਾਲ ਆਪਦਾ ਹੀ ਖੜਦਾ, ਹੋਰ ਤਾਂ ਕਿਹੜਾ ਖੜਦਾ ਆਪਣੇ।
ਹਾਂ, ਆਪਣੇ ਖੇਤ ਦੇ ਵੀ ਗਵਾਂਢੀ ਆ। ਹਾਂ। ਤੂੰ ਵੀ ਆਪਣੇ ਸਕੇ ਆ।
ਉਹ ਮਦਦ ਕਰ ਦਿੰਦੇ ਆਪਾਂ ਨੂੰ ਹਰੇਕ ਵੇਲੇ ਜਦੋਂ ਵੀ ਲੋੜ ਹੁੰਦੀ ਆ।
ਗੱਲ ਤੇਰੀ ਸਹੀ ਆ ਪੁੱਤ, ਹੁਣ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ, ਉਦੋਂ ਆਪਾਂ ਆਪਣੀ ਮਦਦ ਉਹਨਾਂ ਨੇ ਕੀਤੀ ਹੈ।
ਸਹੀ ਗੱਲ ਹੈ, ਉਹ ਤਾਂ ਖੜੀ ਪੈਰੀਂ ਅਗਲੇ ਨੇ ਰਿਸ਼ਤੇਦਾਰੀ 'ਚ ਆਪਾਂ ਨੂੰ ਲਿਆ ਕੇ।
ਸ਼ਾਬਾਸ਼ ਪੁੱਤ, ਮਾਣ ਆ ਮੈਨੂੰ ਤੁਹਾਡੇ ਤੇ, ਸਿਆਣੇ ਹੋ ਗਏ ਹੁਣ ਤੁਸੀਂ।
ਉਹ ਤਾਂ ਸੋਥੋਂ ਹੀ ਸਿੱਖਿਆ ਚਾਚਾ, ਜਿਹੜਾ ਕੁਛ ਵੀ ਸਿੱਖਿਆ।
ਚੱਲ ਪੁੱਤ, ਅਸੀਂ ਬਾਪੂ ਤੋਂ ਸਿੱਖੇ ਸੀ। ਚੱਲ ਕੋਈ ਗੱਲ ਨਹੀਂ ਪੁੱਤ, ਉਹਨੂੰ ਕਹਿ ਦੇ।
ਹਾਂ, ਮੈਂ ਕਹਿ ਦੇਣਾ ਉਹਨਾਂ ਨੂੰ।
ਕਹਿ ਕੇ ਆ ਤੇ ਉਹਨੂੰ ਕਹਿ ਰੇਹ ਚੱਕ ਲਾ ਤੇ ਆ ਜਾ, ਆਪਾਂ ਰੇਹ ਪਾ ਲਈਏ, ਚੰਗਾ?
ਹਾਂ, ਮੈਂ ਕਹਿਣਾ ਫਿਰ ਜਾ ਕੇ ਚਾਚੇ ਨੂੰ।
ਠੀਕ ਆ ਪੁੱਤ, ਠੀਕ ਆ। ਤੂੰ ਵੀ ਪੁੱਤ ਸਿੱਖ ਲਾ, ਤੂੰ ਵੀ ਕੰਮ ਕਰਿਆ ਕਰ ਨਾ।
ਆ ਜਾ ਚੱਲੀਏ।
ਹੋਰ 2 ਸਾਲਾਂ ਨੂੰ।
ਚਾਚੇ ਕੋਲ ਚੱਲਦੇ ਆ, ਆ ਜਾ।
ਸ਼ਾਬਾਸ਼, ਵਾਹਿਗੁਰੂ ਦਾ ਸ਼ੁਕਰ ਹੈ। ਜੇ ਔਲਾਦ ਚੰਗੀ ਆ, ਸਿਆਣੀ ਆ, ਤੇ ਬੰਦੇ ਕੋਲੇ ਸਾਰਾ ਕੁਛ ਹੀ ਆ।
ਚੰਗਾ ਚਾਚਾ।
ਠੀਕ ਆ ਪੁੱਤ, ਠੀਕ ਆ, ਸ਼ਾਬਾਸ਼। ਵਾਹਿਗੁਰੂ।